ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤਾਜ਼ੀ ਨੌਕਰੀ ਤੇ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ। ਤੁਹਾਡੇ ਲਈ ਹਰ ਟਾਈਮ ਹਰ ਸਮੇਂ ਨਿਊ ਅਪਡੇਟ ਲੈ ਕੇ ਹਾਜ਼ਰ ਹੁੰਦੀ ਹੈ ਆਪਣੀ ਟੀਮ। ਦੋਸਤੋ, ਅੱਜ ਦੀ ਵੱਡੀ ਅਪਡੇਟ, ਪੰਜਾਬ ਛੁੱਟੀਆਂ ਨੂੰ ਲੈ ਕੇ ਵੱਡੀ ਖਬਰ। ਪ੍ਰੀ ਪ੍ਰਾਇਮਰੀ ਬੱਚਿਆਂ ਦੀ ਸਿਹਤ ਦੇ ਮੱਦੇਨਜ਼ਰ ਪੰਜਾਬ ਸਰਕਾਰ ਨੂੰ ਛੁੱਟੀਆਂ ਦੀ ਕੀਤੀ ਅਪੀਲ। ਕੀ ਹੈ ਪੂਰੀ ਜਾਣਕਾਰੀ, ਜਾਣਦੇ ਹਾਂ ਆਪਾਂ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਆਉਣ ਵਾਲੀਆਂ ਸਾਰੀਆਂ ਨਵੀਆਂ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਆਪਣੇ ਇਸੇ ਚੈਨਲ ਉੱਪਰ ਦੇਖਣ ਨੂੰ ਮਿਲ ਸਕਣਗੀਆਂ। ਤੋ ਚਲੋ ਲੈ ਕੇ ਚੱਲਦੇ ਹਾਂ ਅੱਜ ਦੀ ਵੱਡੀ ਅਤੇ ਤਾਜ਼ੀ ਅਪਡੇਟ ਦੇ ਲਈ ਇਸ ਨਿਊਜ਼ ਦੇ ਉੱਪਰ। ਜਿਵੇਂ ਕਿ ਆਪ ਸਭ ਜਾਣਦੇ ਹੋ, ਇੱਕ ਤਰੀਕ ਤੋਂ ਯਾਨੀ ਕਿ ਇੱਕ ਜਨਵਰੀ ਤੋਂ ਮੁੜ ਤੋਂ ਪੰਜਾਬ ਦੇ ਸਰਕਾਰੀ ਸਕੂਲ ਲੱਗਣੇ ਸ਼ੁਰੂ ਹੋ ਚੁੱਕੇ ਆ, ਜਿਸ ਦੇ ਵਿੱਚ ਟਾਈਮਿੰਗ ਦੀ ਹੈ ਜੋ ਚੇਂਜਸ ਕੀਤੀ ਗਈ ਸੀ, ਜਿਸ ਦੇ ਵਿੱਚ ਸਵੇਰੇ ਦਸ ਵਜੇ ਸਕੂਲ ਲੱਗਣ ਦਾ ਟਾਈਮ ਸੀ ਅਤੇ ਸ਼ਾਮ ਯਾਨੀ ਕਿ ਦੁਪਹਿਰ ਤਿੰਨ ਵਜੇ ਛੁੱਟੀ ਦਾ ਟਾਈਮ ਦਿੱਤਾ ਗਿਆ ਸੀ। ਪਰ ਦੂਸਰੇ ਪਾਸੇ ਪੰਜਾਬ ਦੇ ਵਿੱਚ ਹਾਲੇ ਤੱਕ ਵੀ ਠੰਡ ਨੇ ਆਪਣਾ ਕਹਿਰ ਉਸੇ ਤਰ੍ਹਾਂ ਜਾਰੀ ਰੱਖਿਆ ਹੈ ਔਰ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਪਹਿਲਾਂ ਨਾਲੋਂ ਵੀ ਠੰਡ ਜ਼ਿਆਦਾ ਵੱਧ ਚੁੱਕੀ ਹੈ, ਜਿਸ ਕਰਕੇ ਬੱਚਿਆਂ ਦੇ ਮਾਪਿਆਂ ਵੱਲੋਂ ਵਾਰ-ਵਾਰ ਸਰਕਾਰ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਬੱਚਿਆਂ ਨੂੰ ਛੁੱਟੀਆਂ ਕੀਤੀਆਂ ਜਾਣ। ਜਿਸ ਦੇ ਵਿੱਚ ਸਭ ਨੂੰ ਪਤਾ ਹੈ ਕਿ ਪ੍ਰੀ ਪ੍ਰਾਇਮਰੀ ਸਕੂਲ ਦੇ ਵਿੱਚ ਲਗਭਗ ਦੋ ਸਾਲ ਤੋਂ ਲੈ ਕੇ ਚਾਰ ਸਾਲ ਤੱਕ ਦੇ ਬੱਚੇ ਹੁੰਦੇ ਆ ਔਰ ਪ੍ਰਾਇਮਰੀ ਸਕੂਲ ਦੇ ਵਿੱਚ ਲਗਭਗ ਚਾਰ ਸਾਲ ਤੋਂ ਲੈ ਕੇ ਸੱਤ ਅੱਠ ਸਾਲ ਤੱਕ ਦੇ ਬੱਚੇ ਸਟੱਡੀ ਦੇ ਲਈ ਆਉਂਦੇ ਆ ਔਰ ਉਹਨਾਂ ਦੇ ਸਿਹਤ ਨੂੰ ਦੇਖਦੇ ਹੋਏ, ਉਹਨਾਂ ਦੀ ਇੰਨੀ ਛੋਟੀ ਉਮਰ ਨੂੰ ਦੇਖਦੇ ਹੋਏ ਮਾਪੇ ਅਤੇ ਅਧਿਆਪਕਾਂ ਵੱਲੋਂ ਵਾਰ-ਵਾਰ ਸਰਕਾਰ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਸਕੂਲਾਂ ਦੇ ਵਿੱਚ ਛੁੱਟੀਆਂ ਕੀਤੀਆਂ ਜਾਣ, ਕਿਉਂਕਿ ਬੱਚੇ ਆਪਣੀ ਯੂਨੀਫਾਰਮ ਵਿੱਚ ਸਕੂਲ ਜਾਂਦੇ ਆ, ਜਿਸ ਕਰਕੇ ਉਹਨਾਂ ਨੂੰ ਕੱਪੜੇ ਸਹੀ ਢੰਗ ਨਾਲ ਜੋ ਕਵਰ ਕਰਨ ਦੇ ਲਈ ਨਹੀਂ ਹੁੰਦੇ ਗੇ। ਔਰ ਦੂਸਰਾ ਪਾਸੇ ਜਦੋਂ ਉਹਨਾਂ ਨੇ ਆਪਣੀ ਸਟੱਡੀ ਕਰਨੀ ਹੁੰਦੀ ਹੈ ਤਾਂ ਉਹਨਾਂ ਨੇ ਕੰਫਰਟੇਬਲ ਨਹੀਂ ਹੋਇਆ ਜਾਂਦਾ ਗਾ, ਜਿਸ ਕਰਕੇ ਉਹ ਸਕੂਲ ਦੇ ਵਿੱਚ ਹੀ ਨਹੀਂ ਆਉਂਦੇ ਗੇ, ਬਲਕਿ ਘਰ ਦੇ ਵਿੱਚ ਹੀ ਛੁੱਟੀਆਂ ਕਰ ਰਹੇ ਆ। ਤਾਂ ਇਸ ਚੀਜ਼ ਨੂੰ ਦੇਖਦੇ ਹੋਏ ਜੋ ਪੰਜਾਬ ਦੇ ਸਕੂਲਾਂ ਦੀ ਹਾਜ਼ਰੀ ਲਗਭਗ ਜੋ ਪਹਿਲਾਂ ਨੱਬੇ ਪਰਸੈਂਟ ਜਾ ਰਹੀ ਸੀ, ਉਹ ਲਗਭਗ ਤੀਹ ਤੋਂ ਚਾਲੀ ਪਰਸੈਂਟ ਹੀ ਰਹਿ ਚੁੱਕੀ ਹੈ, ਜਿਸ ਕਰਕੇ ਅਧਿਆਪਕਾਂ ਵੱਲੋਂ ਵੀ ਸਰਕਾਰ ਅੱਗੇ ਅਪੀਲ ਕੀਤੀ ਜਾ ਰਹੀ ਹੈ ਕਿ ਲਗਭਗ ਪੰਜ ਤੋਂ ਦਸ ਦਿਨ ਸਕੂਲਾਂ ਦੇ ਵਿੱਚ ਛੁੱਟੀਆਂ ਕੀਤੀਆਂ ਜਾਣ ਤਾਂ ਕਿ ਬੱਚੇ ਆਪਣੇ ਘਰੇ ਸਹੀ ਢੰਗ ਨਾਲ ਰਹਿ ਸਕਣ। ਦੂਸਰੇ ਪਾਸੇ ਬਹੁਤ ਸਾਰੇ ਅਧਿਆਪਕ ਜੋ ਕਿ ਲਗਭਗ ਦੂਸਰੇ ਸ਼ਹਿਰ ਤੋਂ ਚੱਲ ਕੇ ਹੋਰ ਪਿੰਡ ਦੇ ਵਿੱਚ ਜਾ ਕੇ ਪੜ੍ਹਾਉਂਦੇ ਆ, ਜੋ ਕਿ ਇੱਕ ਏਰੀਆ ਆਪਾਂ ਕਹਿ ਸਕਦੇ ਹਾਂ ਸੱਤਰ ਤੋਂ ਅੱਸੀ ਕਿਲੋਮੀਟਰ, ਔਰ ਕੁਝ ਅਧਿਆਪਕ ਤਾਂ ਸੌ ਸੌ ਕਿਲੋਮੀਟਰ ਦੂਰ ਜਾ ਕੇ ਵੀ ਸਟੱਡੀ ਕਰਾਉਂਦੇ ਆ, ਜਿਸ ਕਰਕੇ ਉਹਨਾਂ ਨੂੰ ਸਕੂਲ ਦੇ ਵਿੱਚ ਆਉਣ ਲੱਗਿਆ ਵੀ ਬਹੁਤ ਸਮਾਂ ਲੱਗ ਜਾਂਦਾ ਅਤੇ ਵਾਪਸੀ ਘਰ ਜਾਣ ਸਮੇਂ ਵੀ ਬਹੁਤ ਜ਼ਿਆਦਾ ਸਮਾਂ ਲੱਗਦਾ ਆ।
ਜਿਸ ਚੀਜ਼ ਨੂੰ ਦੇਖਦੇ ਹੋਏ ਜੋ ਅਪੀਲ ਕੀਤੀ ਗਈ ਆ ਅਲੱਗ-ਅਲੱਗ ਡੀਸੀ ਆਫਿਸ ਦੇ ਵਿੱਚ ਕਿ ਸਾਡੇ ਏਰੀਆ ਦੇ ਸਕੂਲਾਂ ਨੂੰ ਛੁੱਟੀਆਂ ਕੀਤੀ ਜਾਣ। ਤਾਂ ਹੁਣ ਇਸ ਦੇ ਉੱਪਰ ਦੇਖਣਾ ਕੀ ਹੈ, ਸਰਕਾਰ ਇਸ ਦਾ ਕੀ ਜਵਾਬ ਦੇਵੇਗੀ, ਕਿ ਟਾਈਮ ਦੇ ਵਿੱਚ ਚੇਂਜਸ ਦੁਬਾਰਾ ਤੋਂ ਕੀਤੇ ਜਾਣਗੇ ਜਾਂ ਫਿਰ ਛੁੱਟੀਆਂ ਕੀਤੀਆਂ ਜਾਣਗੀਆਂ। ਤਾਂ ਇਸ ਦੇ ਬਾਰੇ ਜੋ ਵੀ ਅਪਡੇਟ ਆਵੇਗੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਉਮੀਦ ਕਰਦੇ ਹਾਂ ਕਿ ਪੰਜਾਬ ਸਰਕਾਰ ਅਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਇਸ ਚੀਜ਼ ਨੂੰ ਜ਼ਰੂਰ ਸਮਝਣਗੇ ਔਰ ਸਕੂਲਾਂ ਦੇ ਵਿੱਚ ਕੱਲ੍ਹ ਤੋਂ ਛੁੱਟੀਆਂ ਦਾ ਐਲਾਨ ਕਰਨਗੇ। ਜਦੋਂ ਹੀ ਕੋਈ ਅਪਡੇਟ ਆਉਂਦੀ ਹੈ, ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ ਤੇ ਹੋਰ ਨਵੇਂ ਅਪਡੇਟ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।